ਇੱਕ ਤੇ ਗੰਦੀ ਔਲਾਦ ਨਹੀਂ ਕਿਸੇ ਦੇ ਘਰ 'ਚ ਜੰਮਣੀ ਚਾਹੀਦੀ। ਤਾਂ ਪੱਠੇ ਵੀ ਐਂ ਪਾਈਏ ਫੜੇ ਮੂੰਹ, ਇਹੋ ਜਿਹੀਆਂ ਔਲਾਦਾਂ ਜੰਮਣ ਦਾ ਸਾਡੇ। ਉੱਠ, 12 ਵਜੇ ਤੋਂ ਉਹ ਤਾਂ ਕਹਿੰਦਾ ਚਾਹ ਦਾ ਗਲਾਸ ਹੁਣੇ ਫੜਾ ਦਿਓ। ਇਹੋ ਜਿਹੀ ਗੰਦੀ ਔਲਾਦ ਦਾ ਫੜੇ ਮੂੰਹ ਕਰ, ਉੱਠ ਜੇ। ਕੀ ਆ, ਸਾਰੇ ਕੰਮ ਆਪ ਕਰੋ, ਆਪ ਸਾਰਾ ਹੀ ਕੰਮ ਕਰੋ। ਪਾਣੀ ਪੀ ਲਾ ਤੂੰ ਵੀ। ਮੇਰੇ ਸਿਆਪਾ ਮੜਿਆ ਨਾ ਸਾਰਾ ਗਲ ਹਲੇ ਗੋਹਾ ਪਿਆ ਇਕੱਠਾ ਕਰਨ ਵਾਲਾ। ਓਏ ਉਹਨੂੰ ਠਾ ਓਏ ਉਹਨੂੰ ਕੁੜੀ ਆ। ਪੱਠੇ ਕੁਤਰਨ ਵਾਲੇ ਮੈਨੂੰ ਉਧਰੋਂ ਡਿਪਸੀ ਆਵਾਜ਼ਾਂ ਦੇਣ ਡਿਆ ਵੀ ਮੇਰੇ ਨਾਲ ਚੱਲ, ਜ਼ੇਲੀ ਆ। ਉਹ ਭਰਾ ਉੱਠ ਖੜ, ਉੱਠ ਖੜ। ਓਏ ਇਹਨੂੰ ਠਾ ਓਏ ਇੱਧਰ, ਮੈਂ ਇਕੱਲਾ ਕੀ ਕਰ ਲਾਂ ਇੱਥੇ? ਉੱਠਦਾ ਨਹੀਂ ਆ। ਯਾ ਇਕੱਠੇ ਕੰਮ ਕਰੋ, ਇਕੱਲੇ ਕੰਮ ਕਰੋ। ਇਹਨੂੰ ਰੋਟੀ ਨਹੀਂ ਦੇਣੀ ਅੱਜ ਸ਼ਾਮ ਨੂੰ। ਛੱਡ ਸਿਆਪਾ, ਇਕੱਲਾ ਕੌਣ ਕਰੇ?
ਅੱਜ ਸਰੀਰ ਜਿਹਾ ਬੜਾ ਟੁੱਟਣ ਡਿਆ ਸਾਲਾ। ਯਾਰ ਬੰਦਾ ਵੀ ਨਹੀਂ ਕੋਈ ਅੱਜ ਹੈਗਾ ਸਾਲਾ ਜਿਹਨੂੰ ਫੋਨ ਕਰ ਸਕੀਏ। ਉਹ ਹਰਮਨ ਆਪਣਾ ਪੱਕਾ ਯਾਰ ਸੀ ਜਿਹੜਾ ਸਕੂਲੇ ਪੜ੍ਹਦਾ ਸੀ, ਉਹਨੂੰ ਨਾ ਫੋਨ ਲਾਵਾਂ? ਚੱਲ ਵੇਹਨੇ ਅੱਜ ਅਜਮਾ ਕੇ ਵੇਹਨੇ ਆ। ਇਹ ਭਰਾਵਾਂ ਨੂੰ ਅਜਮਾਉਣਾ ਚਾਹੀਦਾ, ਅਜਮਾ ਲੈਂਦੇ ਲਾਉਣਾ।
ਪਤਾ ਨਹੀਂ ਕਿਹਨੇ ਨੀਂਦ ਖਰਾਬ ਕਰਤੀ ਸਵੇਰੇ ਸਵੇਰੇ ਹੀ।
ਹੈਲੋ।
ਹੈਲੋ।
ਕੀ ਹਾਲ ਭਰਾ?
ਬਾ ਵਧੀਆ ਵਧੀਆ। ਕਿੱਧਰੋਂ ਗਰੀਬਾਂ ਨੂੰ ਯਾਦ ਕਰ ਲਿਆ ਅੱਜ?
ਅੱਜ ਭਰਾ ਨੂੰ ਲੋੜ ਪੈ ਗਈ ਸੀ ਇੱਕ।
ਹਾਂਜੀ, ਹੁਕਮ ਕਰੋ।
ਵੇਖ ਲਾ, ਭਰਾਵਾਂ ਨੂੰ ਮਾਣ ਹੀ ਹੁੰਦਾ ਭਰਾਵਾਂ ਤੇ। ਯਾਰ ਥੋੜੇ ਜਿਹੇ ਪੈਸਿਆਂ ਦੀ ਲੋੜ ਸੀ ਭਰਾ ਨੂੰ, ਮਿਲਣਗੇ?
ਗੱਲ ਨਹੀਂ ਵੀਰ ਜੀ, ਮੈਂ ਕਰਦਾ ਕੋਈ ਨਹੀਂ, ਕਿਤੋਂ ਅਰੇਂਜਮੈਂਟ ਕਰਦਾ, ਕੋਈ ਨਹੀਂ। ਕੋਈ ਗੱਲ ਨਹੀਂ ਵੀਰ ਜੀ, ਬਹੁਤ ਮੈਂ ਆ ਗਿਆ। ਓਕੇ।
ਚਲੋ ਵੇਹਨੇ ਆਉਂਦਾ ਕਿ ਨਹੀਂ, ਵੈਸੇ ਵੀ ਅਜਮਾ ਲੈਨੇ ਅੱਜ।
ਪੈਸੇ ਨਾ ਕੱਢ ਕੇ ਲੈ ਜਾ, ਮੈਂ ਰੱਖ ਹੀ ਦਵਾਂ ਪੈਸੇ, ਕਿਤੇ ਚੋਰੀ ਕੱਢ ਕੇ ਨਾ ਲੈ ਜੇ। ਹੈਂ, ਇਹਨਾਂ ਤੇ ਬੜਾ ਹੀ ਤਾਇਆ। ਇਹ ਤਾਂ ਪੈਸੇ ਲੈ ਨਾ ਜਾਏ ਚੁੱਕ ਕੇ ਚੋਰੀ। ਇਹਨਾਂ ਤੇ ਤੇਰੇ ਲੱਲੀਆਂ ਜਿਹੀਆਂ ਨੇ ਸਤਾਇਆ ਸਾਨੂੰ ਕਿਤੇ ਨਸ਼ੇੜੀਆਂ ਨੇ।
ਤੇ ਆਪਾਂ ਨੂੰ ਭਰਾਵਾਂ ਨੂੰ ਭਰਾਵਾਂ ਤੇ ਮਾਣ ਹੁੰਦਾ। ਚੱਲ ਵੇਹਨੇ ਆ।
ਮਾਤਾ ਨੂੰ ਨਾ ਪਤਾ ਲੱਗ ਜੇ, ਕੋਈ ਗੱਲ ਨਹੀਂ, ਵੇਖਾਂਗੇ ਮਾਤਾ ਨੂੰ ਫੇਰ ਦੱਸ ਦਾਂਗੇ।
ਇੱਧਰ ਹੀ।
ਲੈ ਵੀ ਲਾਉਣਾ ਭਰਾ ਨੂੰ ਫੋਨ। ਹੈਲੋ, ਕਿੱਥੇ ਵੀਰ?
ਹਾਂਜੀ।
ਕਿੱਥੇ ਵੀਰ?
ਆਵੇ ਵੀਰ, ਮੋਟਰ ਤੇ ਹੀ ਆ।
ਤੇ ਚੱਲ ਮੈਂ ਆ ਗਿਆ, ਪੈਸਿਆਂ ਦਾ ਅਰੇਂਜਮੈਂਟ ਤਾਂ ਮੈਂ ਕਰ ਲਿਆ ਈ।
ਹੋ ਗਿਆ ਵਾ? ਚੱਲ ਆ ਜਾ, ਆ ਜਾ ਭਰਾ ਮੇਰਾ, ਜਲਦੀ ਆ ਜਾ।
ਚੱਲ ਆ ਗਿਆ ਵੀ।
ਆਇਆ ਨਹੀਂ ਹਲੇ ਤੱਕ, ਕਿੱਥੇ ਮਰ ਗਿਆ ਵਾ? ਆਇਆ ਨਹੀਂ ਹਲੇ ਤੱਕ, ਫੇਰ ਲਾਉਣਾ ਫੋਨ। ਹੋ ਲੈ ਆ ਗਿਆ ਭਰਾ, ਆ ਜਾ ਭਰਾਵਾ, ਤੈਨੂੰ ਉਡੀਕਣ ਡਿਆ ਕਦੇ ਦਾ।
ਸਾਹਿਬ,
ਹੋਰ ਕਿੱਦਾਂ ਭਰਾ ਮੇਰਾ, ਠੀਕ ਠਾਕ?
ਕੀ ਹਾਲ? ਠੀਕ ਠਾਕ ਆ?
ਬਸ ਵਧੀਆ ਵਧੀਆ ਭਰਾ, ਹੋਰ ਕਿੱਦਾਂ?
ਬੜਾ ਵਧੀਆ ਜੀ।
ਅੱਛਾ, ਲੈ ਕੇ ਆਇਆ ਪੈਸੇ ਕਿ ਨਹੀਂ?
ਕਿੱਦਾਂ, ਕੀ ਇੰਨੀ ਕਿਹਦੀ ਲੋੜ ਪਈ ਹੁਣ ਪੈਸਿਆਂ ਦੀ?
ਪੈਸਿਆਂ ਦੀ ਯਾਰ ਤੈਨੂੰ ਕੀ ਦੱਸਾਂ, ਦੱਸਦਾ ਤੈਨੂੰ, ਭਰਾਵਾਂ ਨੂੰ ਭਰਾਵਾਂ ਤੇ ਮਾਣ ਹੁੰਦਾ, ਲੈ ਲਈ ਥੋੜੇ ਟਾਈਮ ਤੱਕ।
ਲੈ ਚੱਲ ਕੋਈ ਗੱਲ ਨਹੀਂ,
ਲੈ ਚੱਲ ਆਇਆ ਫਿਰ, ਤੈਨੂੰ ਦੱਸਦਾ।
ਚੱਲ ਕੋਈ ਨੀ।
ਚੱਲ ਆ ਜਾ, ਮੈਂ ਫੋਨ ਕਰ ਹੀ ਲਵਾਂ ਯਾਰ ਬੰਦੇ ਨੂੰ। ਹੈਲੋ, ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ। ਹਾਂਜੀ ਭਾਜੀ, ਕਿੱਥੇ ਜੇ?
ਹੈਲੋ।
ਹੈਲੋ, ਹਾਂ ਕਿੱਦਾਂ ਭਰਾ?
ਹਾਂਜੀ ਹਾਂਜੀ ਸਾਹਿਬ ਜੀ, ਕੀ ਹਾਲ?
ਵਧੀਆ ਵਧੀਆ। ਮਹਾਰਾਜ ਸਮਾਨ ਮਿਲ ਜੂਗਾ ਜੀ?
ਮਿਲ ਜੂਗਾ ਵੀਰ ਜੀ, ਮਿਲ ਜੂਗਾ। ਕਿੰਨਾ ਕੁ ਚਾਹੀਦਾ?
ਕਿੱਥੇ ਮਿਲੋਗੇ? ਇੱਕ ਦੋ ਇੱਕ ਨਗ ਹੀ ਚਾਹੀਦਾ ਆਪਾਂ ਨੂੰ, ਮਿਲ ਜੇ ਤੇ ਵਧੀਆ ਗੱਲ ਆ।
ਕੋਈ ਨੀ, ਮੈਂ ਇੱਥੇ ਹੀ ਆ, ਪਿੰਡ ਜਿਹੜੀ ਪੁਰਾਣੀ ਮੰਡੀ ਮੈਂ ਇੱਥੇ ਹੀ ਆ।
ਉੱਥੇ ਜੇ? ਚਲੋ ਆ ਗਏ ਫਿਰ ਅਸੀਂ ਭਾਈ,
ਠੀਕ ਆ, ਆ ਜਾਓ, ਕੋਈ ਨੀ, ਮੈਂ ਇੱਥੇ ਹੀ ਆ।
ਆ ਗਏ ਜੀ।
ਲਓ ਜੀ, ਆਪਣਾ ਸਮਾਨ ਏਦਾਂ ਵਿਕਦਾ ਜਾਵੇ ਤੇ ਨਜ਼ਾਰੇ ਲੱਗੇ ਰਹਿਣ, ਏਦਾਂ ਸੂਟ ਬੂਟ ਪਾਈਏ। ਲੋਕੀ ਤਾਂ ਜੋ ਮਰਜ਼ੀ ਕਹਿੰਦੇ ਆ, ਕਹਿੰਦੇ ਰਹਿਣ ਦੇ, ਬਲੈਕ ਕਰਦੇ ਆ ਤੇ ਕਰਦੇ ਆ। ਚੱਲ ਆਹ ਦੋ ਤੇ ਆ ਗਏ ਹੀ, ਇਹ ਤੇ ਆਉਣ ਲੱਗੇ ਸਮਾਨ ਲੈਣ, ਬਾਕੀ ਨੂੰ ਵੀ ਕਰਦਾ ਫੋਨ।
ਆਈਓ।
ਠੀਕ, ਚੱਲ ਹੋਇਆ ਹੋਇਆ।
ਹਾਂ ਮੈਂ ਆ ਗਿਆ, 2 ਮਿੰਟ ਖਲੋ ਇੱਥੇ। ਹਾਂਜੀ ਭਾਜੀ, ਕੀ ਹਾਲ ਜੇ?
ਕੀ ਹਾਲ ਮਾਲਕੋ? ਹੋਰ ਵਧੀਆ ਵਧੀਆ, ਹੋਰ ਸਿਹਤਾਂ?
ਵਧੀਆ ਵਧੀਆ ਭਾਜੀ, ਤੁਸੀਂ ਸੁਣਾਓ, ਠੀਕ ਠਾਕ? ਹਾਂਜੀ ਵਧੀਆ ਵਧੀਆ ਭਾਜੀ। ਹਾਂਜੀ ਸਮਾਨ ਚਾਹੀਦਾ ਸੀ।
ਸਮਾਨ ਲਿਆਂਦੇ ਵੇ?
ਪੈਸੇ ਤੇ ਲਿਆਂਦੇ ਆ ਭਾਜੀ। ਹਲੋ
ਮੇਰਾ ਭਰਾ ਪਿਛਲੇ ਵੀ ਕਰ ਦਿੰਦਾ ਤੇ ਵਧੀਆ ਸੀ।
ਭਾਜੀ, ਟੈਨਸ਼ਨ ਨਾ ਲਓ, ਆਪਾਂ ਕਿਹੜਾ ਕਿਤੇ ਹੋਰ ਮਾਲ ਲੈਂਦੇ, ਤੁਹਾਡੇ ਕੋਲ ਸਮਾਨ ਚੁੱਕੀ ਦਾ। ਮੈਂ ਨਾ ਮਿਲ ਜਾਣਗੇ, ਟੈਨਸ਼ਨ ਨਾ ਲਓ।
ਉਹ ਤੁਹਾਡੇ ਫਾਇਦੇ ਲਈ ਸੋਚਣ ਡਿਆ, ਅੱਗੇ ਉਹ ਮਾਲ ਲਿਆਵਾਂਗੇ ਤੇ ਤੈਨੂੰ ਦਵਾਂਗੇ।
ਅੱਜ ਦਾ ਤੇ ਸਰੋ। ਮੈਂ ਨਾ ਭਾਜੀ ਟੈਨਸ਼ਨ ਨਾ ਲਓ, ਮਿਲ ਜਾਣਗੇ ਥੋੜੇ ਦਿਨਾਂ ਤੱਕ। ਆਹ ਤੇ ਰੱਖੋ ਤੁਸੀਂ ਹੁਣ ਤੇ ਦੋ। ਕੋਈ ਨੀ ਕੋਈ ਨੀ ਕੋਈ ਨੀ ਭਾਜੀ, ਜ਼ਰੂਰ ਦੇਵਾਂਗੇ ਸਮਾਨ ਦੇ ਦਿਓ ਭਾਜੀ।
ਅਗਲੀ ਵਾਰ ਤੁਹਾਨੂੰ ਪਿਛਲੇ ਵੀ ਦੇਈ ਮੇਰਾ ਭਰਾ। ਆਹ ਫੜ ਮੇਰਾ ਵੀਰ ਤੇ ਮੇਰਾ ਵੀਰ ਨਾ
ਮੈਂ ਨਾ ਭਾਜੀ ਟੈਨਸ਼ਨ ਨਾ ਲਓ, ਆਪਾਂ ਤੁਹਾਡੇ ਸਾਰੇ ਪੈਸੇ ਮੋੜ ਦੇਣੇ, ਟੈਨਸ਼ਨ ਨਾ ਲਓ।
ਕੋਈ ਚੱਕਰ ਨਹੀਂ ਮੇਰਾ।
ਕੋਈ ਗੱਲ ਨੀ ਭਾਜੀ, ਕੋਈ ਨੀ ਭਾਜੀ, ਧੰਨਵਾਦ ਜੀ ਬਹੁਤ ਬਹੁਤ।
ਰੱਖੀ ਖਿਆਲ।
ਲੈ ਵੀ ਮਤਰਾ ਹੁਣ ਕੰਮ ਬਣ ਗਿਆ ਈ। ਉਹ ਪਿਓਰ ਹੀ ਆ ਮਾਲ ਤੇ ਮੈਂ ਨਾ। ਚੱਲ ਕੋਈ ਨੀ, ਕਰਦੇ ਆ ਜੁਗਾੜ ਹੁਣ।
ਹਾਂ, ਚਲੀਏ।
ਜਾ ਗੁਰੂਆ, ਕਰ ਕੋ ਚਲ ਗਿਆ, ਸਮਾਨ ਵੇਚਦੇ ਉਹਦੇ ਓਏ।
ਉਹ ਮੈਂ ਸਮਾਨ ਥੋੜਾ, ਆਪਣਾ ਭਰਾ ਵਾ।
ਤੂੰ ਆ ਲੈ, ਤੂੰ ਲੈ ਕੇ ਕੀ ਆਇਆ ਵਾ?
ਉਹ ਲੈ ਕੇ ਕੁਝ ਨਹੀਂ ਆਇਆ, ਉਹ ਤੇ ਆਪਣਾ ਭਰਾ ਉਦਾਂ ਮਿਲ ਕੇ ਆਇਆ ਮੈਨੂੰ। ਉਰੇ ਆ, ਤੈਨੂੰ ਦੱਸਦਾ ਵਾ।
ਉਹ ਭਰਾਵਾ,
ਆ ਭਰਾ ਮੇਰਾ।
ਉਹ ਕਿੱਥੇ ਜਾਣਾ ਵਾ?
ਉਹ ਦੱਸਦਾ ਤੈਨੂੰ ਯਾਰ, ਆ ਤੇ ਸਹੀ।
ਉਹ ਭਰਾਵਾ ਦੱਸ ਦੇ।
ਆ ਜਾ, ਆ ਜਾ ਯਾਰ, ਤੂੰ ਬਹਿ ਭਰਾ ਮੇਰਾ, ਉੱਥੇ ਬਹਿ।
ਚੱਲ ਬਹਿ ਨਹੀਂ।
ਬਹਿ ਬਹਿ ਇੱਥੇ। ਬਹਿ ਜਾ, ਵਿੱਚ ਆਣ ਕੇ ਬਹਿ ਜਾ ਭਰਾ ਮੇਰਾ।
ਉਹ ਬੈਠਾ ਭਰਾਵਾ, ਬੈਠਾ ਬੈਠਾ।
ਬਹਿ, ਫੜ, ਬਹਿ ਇੱਥੇ, ਇੱਧਰ ਇੱਧਰ ਹੋ ਭਰਾ ਮੇਰਾ।
ਲੋ ਬਹਿ ਕੇ ਵਿੱਚ ਬਹਿ ਗਏ।
ਆ ਫੜ ਕੇ ਰੱਖ।
ਇਹ ਕੀ ਆ?
ਓਏ ਦੱਸਦਾ ਤੈਨੂੰ, ਇਹੀ ਤੇ ਸਵਰਗਾਂ ਦੇ ਝੂਟੇ ਆ ਕਮਲਿਆ, ਤੈਨੂੰ ਕੀ ਪਤਾ। ਉਹ ਸਮਾਨ ਕਿੱਥੇ ਚਲ ਗਿਆ?
ਮੈਂ ਲਾ ਲਿਆ ਹਿਸਾਬ ਫਿਰ ਜਦੋਂ ਤੂੰ ਆ ਗਿਆ ਹਾਂ ਬੰਦੇ ਨੂੰ ਮਿਲਣਾ।
ਓ ਯਾਰ ਬਾਈ, ਤੈਨੂੰ ਕੀ ਦੱਸਾਂ, ਇਹ ਤਾਂ ਸਵਰਗਾਂ ਦੇ ਝੂਟੇ ਆ ਕਮਲਿਆ।
ਇਹ ਉਹ ਹੀ ਵੇਚਦਾ। ਨਹੀਂ ਗੁਰੂਆ, ਕੀ ਕਰਨ ਦਿਆਂ?
ਉਹ ਦੱਸ ਦੋ ਨਾ, ਫੜ ਕੇ ਰੱਖ ਭਰਾ ਮੇਰਾ ਇੱਕ ਮਿੰਟ ਬਸ।
ਹੈਗੀ ਕੀ ਚੀਜ਼ ਇਸ ਤਰ੍ਹਾਂ ਦੇ?
ਓਏ ਕਮਲਿਆ, ਸਵਰਗਾਂ ਦੇ ਝੂਟੇ ਆ, ਤੈਨੂੰ ਕੀ ਪਤਾ, ਇਹੀ ਤੇ ਸਵਰਗਾਂ ਦੇ ਝੂਟੇ ਆ। ਲਿਆ ਫੜਾ, ਫੜ, ਲਾ ਕੇ ਵੇਖ ਭਰਾ ਮੇਰਾ।
ਉਹ ਜਾ ਯਾਰ, ਕਾ ਕਰਨ ਦਿਆਂ?
ਉਹ ਲਾ ਤੇ ਸਹੀ।
ਉਹ ਜਾ ਭਰਾ।
ਓ ਬਾਈ, ਉਹ ਕੀ ਕਰਤਾ ਯਾਰ, ਮੇਰਾ ਲੱਖਾਂ ਦਾ ਸਮਾਨ ਬਰਬਾਦ ਕਰਤਾ ਈ ਓ।
ਉਹ ਗੁਰੂਆ, ਤੇਰਾ ਸਮਾਨ ਜ਼ਿਆਦਾ ਹੋ ਗਿਆ ਸਾਡੇ ਤੋਂ ਜ਼ਿਆਦਾ।
ਓ ਯਾਰ, ਤੂੰ ਸਾਰਾ ਸਮਾਨ ਖਰਾਬ ਕਰ ਰਿਹਾ, ਤੈਨੂੰ ਨਹੀਂ ਪਤਾ?
ਉਹ ਗੁਰੂਆ, ਮੈਂ ਆਪਣੇ ਘਰਦਿਆਂ ਦੇ ਚੋਰੀ ਪੈਸੇ ਕੱਢ ਕੇ ਲੈ ਦਿੱਤੇ, ਤੂੰ ਇਹ ਕੰਮ ਨਹੀਂ ਮੰਗਾਏ ਸੀ?
ਓ ਯਾਰ, ਉਹ ਤਾਂ ਤੇਰੀ ਗੱਲ ਸਹੀ ਆ, ਪਰ ਮੇਰਾ ਤਾਂ ਸਮਾਨ ਬਰਬਾਦ ਕਰਤਾ ਨਾ ਤੂੰ।
ਜਾ ਭਰਾਵਾ, ਚੰਗਾ ਤੈਨੂੰ ਯਾਰੀ ਨੂੰ ਚੰਗਾ।
ਓ ਬਾਈ, ਓ ਬਾਈ, ਓ। ਹਾਂਜੀ, ਸਤਿ ਸ੍ਰੀ ਅਕਾਲ ਜੀ। ਇਹ ਤੁਸੀਂ ਸਾਡੀ ਵੀਡੀਓ ਵੇਖ ਹੀ ਲਈ ਹੋਵੇਗੀ। ਜਿਵੇਂ ਕਿ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਆ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ, ਤਾਂ ਜੋ ਤੁਹਾਨੂੰ ਆਉਣ ਵਾਲਾ ਦੂਜਾ ਭਾਗ ਵੀ ਮਿਲ ਸਕੇ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਬਾਕੀ ਮਿਲਦੇ ਆ ਨਵੀਂ ਵੀਡੀਓ ਦੇ ਨਾਲ।